ਰੋਜ਼ ਰੋਜ਼ ਜੋ ਤੁਸੀਂ ਮਿਹਨਤ ਕਰਦੇ ਆ, ਉਹ ਤੁਹਾਡੇ ਲਈ ਸਾਰਥੀ ਹੋ ਜਵੇ, ਤੁਹਾਡੇ ਲਈ ਚੰਗੀ ਹੋ ਜਵੇ। ਤੁਸੀਂ ਆਪਣੇ ਮਾਲਕਾਂ ਦੇ ਨਾਲ ਦਗਾ ਕਰਨਾ ਬੰਦ ਕਰ ਦਿਓ। ਭਾਵੇਂ ਉਹ ਪ੍ਰਭੂ ਵਿੱਚ ਹੈਗੇ, ਭਾਵੇਂ ਨਹੀਂ, ਪਰ ਯਾਦ ਰੱਖੋ, ਉਹ ਤੁਹਾਡੇ ਮਾਲਕ ਆ। ਪਰਮੇਸ਼ਵਰ ਨੇ ਉਹਨੂੰ ਇੱਕ ਉਹ ਝਰਨਾ ਬਣਾਇਆ ਆ ਜਿੱਥੋਂ ਤੁਸੀਂ ਏਦਾਂ ਕਰਕੇ ਪੀਂਦੇ ਆ। ਤੁਹਾਡੇ ਲਈ ਉਹ ਕਮਾਈ ਦਾ ਜ਼ਰੀਆ ਆ, ਭਾਵੇਂ ਉਹ ਓਪਰੇ ਆ, ਪਰ ਤੁਹਾਡੇ ਲਈ ਪਰਮੇਸ਼ਵਰ ਨੇ ਉੱਥੇ ਰੋਜ਼ਗਾਰ ਠਹਿਰਾਇਆ ਹੈ। ਤੁਸੀਂ ਉਹਨਾਂ ਦੇ ਲਈ ਬਰਕਤ ਜ਼ਰੂਰ ਮੰਗੋ, ਤੁਸੀਂ ਉਹਨਾਂ ਦੇ ਪਰਿਵਾਰ ਦੇ ਲਈ ਬਰਕਤ ਜ਼ਰੂਰ ਮੰਗੋ। ਅਗਰ ਜਿਸ ਕੰਪਨੀ ਵਿੱਚ ਤੁਸੀਂ ਕੰਮ ਕਰਦੇ ਹੋ, ਤੁਸੀਂ ਉਸ ਕੰਪਨੀ ਦੀ ਆਸ਼ੀਸ਼ ਮੰਗੋਗੇ, ਉਹ ਕੰਪਨੀ ਵਧੇਗੀ। ਕੰਪਨੀ ਵਧੇਗੀ ਤਾਂ ਤੁਹਾਡੀਆਂ ਸੈਲਰੀਜ਼ ਵੀ ਵਧਣਗੀਆਂ। ਹਾਲੇਲੂਇਆ। ਮਾਲਕ ਵਧੇਗਾ ਤਾਂ ਉਹ ਤੁਹਾਨੂੰ ਬਰਕਤ ਵੀ ਵੱਧ ਦੇਵੇਗਾ। ਹਾਲੇਲੂਇਆ। ਔਰ ਜਦੋਂ ਤੁਸੀਂ ਜਿੱਥੇ ਕੰਮ ਕਰਦੇ, ਵਚਨ 'ਚ ਲਿਖਿਆ, ਜਿਸ ਘਰ ਵਿੱਚ ਜਾਓ, ਉਸ ਘਰ ਦੀ ਸੁੱਖ।